ਤੁਹਾਡੇ ਕੋਲ ਫੋਨ ਵੀ ਆਉਂਦੇ ਰਹਿੰਦੇ ਆ, ਲੋਕ ਤੁਹਾਡਾ ਧੰਨਵਾਦ ਕਰਦੇ ਆ ਕਿ ਹਾਂ ਬਾਈ ਜੀ, ਤੁਸੀਂ ਸਾਡਾ ਘਰ ਟੁੱਟਣ ਤੇ ਬਚਾ ਲਿਆ ਕਈ ਵਾਰ।
ਹੂੰ ਜ਼ਿਆਦਾ ਨਹੀਂ ਮੰਗਾਉਣੀ ਹੈਗੀ, ਤਿੰਨ ਚਾਰ ਪੱਤੇ ਮੰਗਾ ਕੇ ਜੇ ਚੈੱਕ ਕਰ ਲਵੇ, ਜ਼ਿਆਦਾ ਨਹੀਂ ਉਹਦਾ ਤਾਂ ਬਾਰਾਂ ਤੇਰਾਂ ਸੌ ਰੁਪਇਆ ਬਣਨਾ ਸਾਰਾ। ਇੱਕ ਦਵਾਈ ਦੀ ਗੱਲ ਕਰੀ ਆ ਮੈਂ, ਜ਼ਿਆਦਾ ਦਵਾਈਆਂ ਦੀ ਗੱਲ ਨਹੀਂ ਕਰੀ, ਸਵਾ ਲੱਖ ਇੱਕ ਦਵਾਈ ਦੀ ਗੱਲ ਕਰੀ ਆ।
ਹੂੰ ਹੂੰ
ਵੀਕਨੈਸ ਹੈ ਜਿਸ ਬੰਦੇ ਨੂੰ, ਕਮਜ਼ੋਰੀ ਹੈ ਜਿਸ ਬੰਦੇ ਨੂੰ, ਉਹਦੇ ਲਈ ਇਹ ਦਵਾਈ ਰਾਮਬਾਣ ਆ।
ਹੂੰ ਹੂੰ
ਮੈਂ ਇਹ ਵੀਡੀਓ ਪਾਈ ਸੀ ਕਿ ਮੈਂ ਖੁਦ ਵੀ ਲੁੱਟਿਆ ਇਸ ਲਾਈਨ ਦੇ ਵਿੱਚ।
ਹੂੰ
ਲੁੱਟੋ ਨਾ ਭਰਾਵੋ, ਥੋੜੀ ਖਾ ਕੇ ਚੈੱਕ ਕਰੋ ਦਵਾਈ, ਇਹ ਆਪਣੇ ਡਾਕਟਰ ਨੂੰ ਪੜਾਓ, ਉਹ ਬਿਹਤਰ ਜਾਣਦਾ ਇਹਦੇ ਬਾਰੇ।
ਹੂੰ
ਪਰ ਮੈਨੂੰ ਉਮੀਦ ਸੀ ਵੀ ਚਲੋ ਜ਼ਿਆਦਾ ਨਹੀਂ, ਪੰਜ ਦਸ ਜਣਿਆਂ ਦੇ ਫੋਨ ਆ ਜਾਣਗੇ, ਵੀਹ ਦੇ ਫੋਨ ਆ ਜਾਣਗੇ। ਮੈਨੂੰ ਨਹੀਂ ਪਤਾ ਤਾਂ ਵੀ ਆਪਣੇ ਇੰਨੇ ਲੋਕ ਗ੍ਰਸਤ ਆ ਇਸ ਚੀਜ਼ ਦੇ ਨਾਲ। ਅਰੇ ਇਹ ਦਵਾਈ ਤੋਂ ਬਾਅਦ ਤੁਹਾਨੂੰ ਹੋਰ ਦਵਾਈ ਦੀ ਲੋੜ ਵੀ ਨਹੀਂ ਪਊਗੀ, ਕਿਉਂਕਿ ਜਿੰਨਾ ਕਿ ਮੈਨੂੰ ਪਤਾ ਇਸ ਚੀਜ਼ ਬਾਰੇ।
ਨਾਲ ਨਾਲੇ ਦੇਸੀ ਆ, ਕੋਈ ਸਾਈਡ ਇਫੈਕਟ ਨਹੀਂ ਹੈ ਨਾ ਤੁਹਾਡੇ ਕਹਿਣ।
ਲੋਕ ਸਾਡੇ ਸਾਡੀਆਂ ਸਰਕਾਰਾਂ ਨੂੰ ਵੀ ਨਹੀਂ ਪਤਾ ਹੈਗਾ ਕਿ ਐਕਚੁਅਲ ਦੇ ਵਿੱਚ ਸ਼ੂਗਰ ਪੇਸ਼ੈਂਟ ਕਿੰਨੇ ਆ, ਨਹੀਂ ਪਤਾ ਹੈਗਾ।
ਹੂੰ
ਮੈਂ ਕਹਿੰਦਾ ਦਵਾਈ ਤੁਸੀਂ ਉਹ ਖਾਓ ਜਿਹੜੀ ਤੁਸੀਂ ਆਪਣੇ ਡਾਕਟਰ ਨੂੰ ਵੀ ਦਿਖਾ ਸਕੋ।
ਹੂੰ ਹੋਰ JEETU ਵੀਰ ਜੀ, ਕੀ ਹਾਲ ਚਾਲ ਹੈ?
ਠੀਕ ਠਾਕ, ਵਧੀਆ, ਕਿਰਪਾ।
ਹੋਰ ਕੰਮਕਾਰ ਵਧੀਆ ਜੀ? ਮੈਂ ਕੰਮ ਤਾਂ ਤੇਰਾ ਵਧੀਆ ਹੀ ਹੁੰਦਾ, ਮੁੱਛ ਚੜਾ ਕੇ ਰੱਖਦਾ ਤੂੰ ਆਪਣੀ, ਚਾਹੇ ਨਹੀਂ ਰੱਖਦਾ, ਦੂਏ ਦੀ ਚੜਾਉਂਦਾ।
ਹਾਂ।
ਤੇ ਮੈਂ ਬਾਈ ਇੱਕ ਨਾ, ਵੈਸੇ ਤੁਹਾਡੇ ਕੰਮਕਾਰ ਤਾਂ ਸਾਰੇ ਵਧੀਆ, ਵੀਡੀਓ ਵੀ ਤੁਸੀਂ ਵਧੀਆ ਪਾਉਂਦੇ ਹੁੰਦੇ ਆ।
ਹੂੰ
ਆ ਹੁਣ ਤੁਸੀਂ ਆ ਪਿੱਛੇ ਜੇ ਦੋ ਬੰਦਿਆਂ ਦੀ ਵੀਡੀਓ ਪਾਈ, ਇੱਕ ਫਰੀਦ ਤੇ ਪਾਈ ਆ, ਇੱਕ ਟੱਪਰੀਆਂ ਤੇ ਪਾਈ ਆ, ਬਹੁਤ ਵਧੀਆ ਕੰਮ ਕਰਿਆ ਤੁਸੀਂ।
ਹੂੰ ਹੂੰ
ਚਲੋ ਉਹ ਵੀਡੀਓ ਦੇ ਨਾਲ ਲੋਕਾਂ ਦੀ ਮਦਦ ਹੋ ਜਾਊਗੀ, ਹਨਾ ਜੀ।
ਮਦਦ। ਹੂੰ
ਤੇ ਇੱਕ ਮਦਦ ਤੁਸੀਂ ਪਹਿਲਾਂ ਵੀ ਬਹੁਤ ਵਧੀਆ ਕਰੀ ਹੈ ਲੋਕਾਂ ਦੀ, ਕਮਜ਼ੋਰੀ ਦੀ ਵੀਡੀਓ ਪਾਉਂਦੇ ਹੁੰਦੇ ਤੇ ਤੁਸੀਂ ਹਾਂ ਤੁਸੀਂ ਲੋਕਾਂ ਨੂੰ ਗਾਈਡੈਂਸ ਕਰਦੇ ਹੁੰਦੇ ਸੀ ਉਹ ਪਰ।
ਹੂੰ ਵੀਕਨੈਸ, ਵੀਕਨੈਸ ਦੀ। ਹਾਂ। ਹੂੰ ਤਾਂ ਉਹ ਪਤਾ ਕਾਹਤੇ ਮੈਂ ਘਟਾਇਆ ਹੈ ਕਿ ਸਾਡੇ ਲੋਕ ਉਲਟਾ ਚੱਲਦੇ ਆ। ਉਹ ਕਹਿੰਦੇ ਨਹੀਂ ਹੈਗੇ, ਕਹਿੰਦਾ ਗਧੇ ਨੂੰ ਦਿੱਤਾ ਨੂਣ, ਕਹਿੰਦਾ ਮੇਰੀ ਅੱਖ ਭੰਨਤੀ, ਉਹ ਹਾਲ ਆ ਹਾਲ ਆ ਇਹਨਾਂ ਦਾ।
ਹੂੰ ਹੂੰ
ਦੂਸਰੀ ਚੀਜ਼ ਇਹ ਆ ਵੀ ਹੁਣ ਦੱਸਣ ਨੂੰ ਇਹਨਾਂ ਨੂੰ ਰਹਿ ਕੇ ਗਿਆ ਤਾਂ ਮੈਂ ਸਾਰੀ ਗੱਲ ਤਾਂ ਡਿਟੇਲ ਦੇ ਵਿੱਚ ਵੀਡੀਓ 'ਚ ਦੱਸਦਾ ਰਿਹਾ ਹਾਂ ਕਿ ਦਵਾਈ ਰਜਿਸਟਰਡ ਫਰਮ ਦੀ ਆ, ਪੱਕੇ ਬਿੱਲ ਦੀ ਆ, ਮੈਡੀਕਲ ਸਟੋਰ ਦੀ ਆ।
ਹੂੰ
ਤੁਸੀਂ ਆਪਣੇ ਡਾਕਟਰ ਨੂੰ ਦਿਖਾ ਕੇ ਖਾਓ, ਪੜ੍ਹਾ ਕੇ ਖਾਓ, ਗੂਗਲ ਕਰਕੇ ਖਾਓ, ਆਪਣੀ ਤਸੱਲੀਆਂ ਕਰਕੇ ਫੇਰ ਦਵਾਈ ਖਾਓ।
ਹੂੰ
ਵੀਕਨੈਸ ਹੈ ਜਿਸ ਬੰਦੇ ਨੂੰ, ਕਮਜ਼ੋਰੀ ਹੈ ਜਿਸ ਬੰਦੇ ਨੂੰ, ਉਹਦੇ ਲਈ ਇਹ ਦਵਾਈ ਰਾਮਬਾਣ ਆ।
ਹੂੰ
ਚਾਹੇ ਵੇਲੇ ਆ ਕੇ ਲੈ ਜਾਵੇ ਡਾਕਟਰ ਸਾਹਿਬ ਤੋਂ, ਚਾਹੇ ਪਾਰਸਲ ਰਾਹੀਂ ਮੰਗਾ ਲਵੇ।
ਹੂੰ
ਠੀਕ ਹੈ ਜੀ, ਜ਼ਿਆਦਾ ਨਹੀਂ ਮੰਗਾਉਣੀ ਹੈਗੀ, ਤਿੰਨ ਚਾਰ ਪੱਤੇ ਮੰਗਾ ਕੇ ਜੇ ਚੈੱਕ ਕਰ ਲਵੇ, ਜ਼ਿਆਦਾ ਨਹੀਂ ਉਹਦਾ ਤਾਂ ਬਾਰਾਂ ਤੇਰਾਂ ਸੌ ਰੁਪਇਆ ਬਣਨਾ ਸਾਰਾ।
ਇਹ ਇਹ ਤਾਂ ਨਾਲੇ ਯਾਰ ਆਮ ਆ, ਬਹੁਤ ਵੀਡੀਓ ਜਾਂਦੀਆਂ, ਲੋਕ ਬਹੁਤ ਏਦਾਂ ਦੀਆਂ ਦਵਾਈਆਂ ਵੇਚਦੇ ਆ, ਹਨਾ।
ਹੂੰ ਹੂੰ
ਲੇਕਿਨ ਚਲੋ ਮੈਂ ਤੁਹਾਡੇ ਕੋਲ ਕਿਉਂਕਿ ਅਕਸਰ ਆਉਂਦਾ ਰਹਿੰਦਾ ਹਨਾ, ਤੁਹਾਡੇ ਕੋਲ ਮੈਂ ਬਹਿੰਦਾ ਰਹਿੰਦਾ, ਵਿਚਰਦਾ ਤੁਹਾਡੇ ਨਾਲ, ਤੁਹਾਡੇ ਨਾਲੇ ਜ਼ਿਆਦਾ ਉੱਠਣੀ ਬੈਠਣੀ ਆ ਮੇਰੀ, ਹੋਰ ਕਿਸੇ ਨਾਲ ਤਾਂ ਇੰਨੀ ਹੈਗੀ ਨਹੀਂ ਆ।
ਹੂੰ ਹੂੰ
ਤੁਹਾਡੇ ਕੋਲ ਫੋਨ ਵੀ ਆਉਂਦੇ ਰਹਿੰਦੇ ਆ, ਲੋਕ ਤੁਹਾਡਾ ਧੰਨਵਾਦ ਕਰਦੇ ਆ ਕਿ ਹਾਂ ਬਾਈ ਜੀ, ਤੁਸੀਂ ਸਾਡਾ ਘਰ ਟੁੱਟਣ ਤੇ ਬਚਾ ਲਿਆ।
ਹੂੰ
ਕਈ ਵਾਰ ਤੁਹਾਨੂੰ ਹਰਿਆਣੇ ਚੋਂ ਵੀ ਫੋਨ ਆਏ ਆ, ਦਿੱਲੀ ਤੋਂ ਵੀ ਆਏ ਆ ਨਾ, ਬਾਹਰਲੇ ਮੁਲਕਾਂ 'ਚ ਵੀ ਤੁਹਾਡੀ ਦਵਾਈ ਗਈ ਆ।
ਬਹੁਤ ਦੂਰ ਦੂਰ ਤੋਂ ਆਉਂਦੇ। ਹੂੰ
ਤੇ ਉਹ ਲੋਕ ਕਿਹੜੇ ਆ ਜਿਹੜੇ ਤੁਹਾਨੂੰ ਇਸ ਤਰ੍ਹਾਂ, ਜਿਹੜੇ ਤੁਹਾਡੇ ਲੱਤਾਂ ਖਿੱਚਣੇ ਵਾਲੇ ਕਿਹੜੇ ਲੋਕ ਆ ਉਹ, ਜਿਨ੍ਹਾਂ ਵਾਸਤੇ ਤੁਸੀਂ ਹਟ ਗਏ?
ਨਹੀਂ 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 ਹਟਿਆ ਨਹੀਂ। ਦਰਅਸਲ ਨਾ ਅਸਲ ਦੇ ਵਿੱਚ ਨਾ ਲੋਕ ਇਸ ਚੀਜ਼ ਨੂੰ ਗਲਤ ਨਿਗਾਹ ਨਾਲ ਦੇਖਦੇ ਆ, ਉਹ ਕਹਿੰਦੇ ਵੀ ਇਸ ਵਿਸ਼ੇ ਦੀ ਜ਼ਰੂਰਤ ਨਹੀਂ ਹੈਗੀ ਸਮਾਜ ਨੂੰ। ਪਰ ਜਦ ਮੈਂ ਦੇਖਦਾ ਇਹ ਲੋਕਾਂ ਨੂੰ ਤਾਂ ਮੈਂ ਕਹਿੰਦਾ ਵੀ ਸਾਡੇ ਵਰਗਿਆਂ ਦੀ ਲੋੜ ਬਹੁਤ ਆ ਪੰਜਾਬ ਨੂੰ, ਕਿਉਂਕਿ ਜਦ ਚਿੱਟੇ ਵਾਲਿਆਂ ਨੇ ਸਾਡੇ ਮੁੰਡਿਆਂ ਦਾ ਨਾਸ ਮਾਰਿਆ, ਨਜਾਇਜ਼ ਚੀਜ਼ ਵੇਚ ਕੇ, ਗੈਰ ਕਾਨੂੰਨੀ ਚੀਜ਼ ਵੇਚ ਕੇ ਜਦ ਉਹਨਾਂ ਦਾ ਨਾਸ ਮਾਰਿਆ, ਤਾਂ ਸਾਡੇ ਵਰਗੇ ਜਿਹੜੇ ਇਹ ਚੀਜ਼ਾਂ ਦੇ ਜਾਣੂ ਆ, ਜਿਹੜੇ ਮਤਲਬ ਦਵਾਈਆਂ, ਇੱਕ ਦਵਾਈ ਗੱਲ ਕਰੀ ਆ ਮੈਂ, ਜ਼ਿਆਦਾ ਦਵਾਈਆਂ ਦੀ ਗੱਲ ਨਹੀਂ ਕਰੀ, ਸਵਾ ਲੱਖ ਇੱਕ ਦਵਾਈ ਦੀ ਗੱਲ ਕਰੀ ਆ, ਵੀ ਸਾਡੇ ਵਰਗੇ ਨੌਲੇਜ ਕਿਉਂ ਨਹੀਂ ਸ਼ੇਅਰ ਕਰ ਸਕਦੇ ਹੈਗੇ?
ਹੂੰ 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 ਹੂੰ
ਕਿਆ ਇਹ ਵਿਸ਼ਾ ਸਾਡੇ ਸਮਾਜ ਦੇ ਨਾਲ ਰਿਲੇਟ ਨਹੀਂ ਕਰਦਾ ਹੈਗਾ?
ਤੇ ਹਾਂ, ਕਈ ਕਈ ਲੋਕਾਂ ਦਾ ਨਾ ਮੰਨਣਾ ਇਹੀ ਹੁੰਦਾ ਕਿ ਬਾਈ ਜਿਸ ਬੰਦੇ ਨੇ ਫਾਰਮੇਸੀ ਕਰੀ ਹੋਈ ਆ, ਜਿਹਨੇ ਇਹ ਪੜ੍ਹਾਈ ਕਰੀ ਹੋਈ ਆ, ਸਿਰਫ ਉਹੀ ਬੰਦਾ ਇਹ ਚੀਜ਼ ਨੂੰ ਸ਼ੇਅਰ ਕਰੇ।
ਹੂੰ ਹੂੰ
ਹਾਂ, ਤੁਸੀਂ ਕਿਹੜਾ ਕਿਤੇ ਆਪ ਬਣਾ ਕੇ ਵੇਚ ਦਿੱਤੇ ਜਾਂ ਤੁਸੀਂ ਆਪਣੀ ਦੁਕਾਨ ਤੇ ਰੱਖ ਕੇ ਵੇਚ ਦਿੱਤੇ, ਤੁਸੀਂ ਤਾਂ ਸਿਰਫ ਇੱਕ ਡਾਕਟਰ ਇੱਕ ਆਪਣੇ ਵੱਲ ਤੇ ਸਲਾਹ ਦੇ ਕੇ ਬੰਦੇ ਨੂੰ ਡਾਕਟਰ ਨਾਲ ਮਿਲਾ ਦਿੱਤੇ, ਹਨਾ?
ਹੂੰ ਹੂੰ ਡਾਕਟਰ ਨਾਲ ਬਿਲਕੁਲ, ਹਾਂ ਬਸ ਸਲਾਹਕਾਰ ਸਲਾਹਕਾਰ।
ਇੱਕ ਤੁਸੀਂ ਸਲਾਹਕਾਰ ਤੇ ਵਿੱਚ ਬਸ ਤੁਸੀਂ ਸਲਾਹਕਾਰ ਤੇ, ਤੁਸੀਂ ਕਿਹੜਾ ਕਿਤੇ ਤਾਂ ਵੀ ਤੁਸੀਂ ਭਾਈ ਲਿਆ ਕੇ ਵੇਚ ਦਿੱਤੇ।
ਹੂੰ ਉਹ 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 ਅੱਜ ਵੀ ਹੈਗਾ ਏ, ਉਹ ਅੱਜ ਵੀ ਲੋਕ ਫੋਨ ਕਰਦੇ ਆ ਦਿਨ ਤਿਉਹਾਰ ਤੇ।
ਹੂੰ
ਮੈਂ ਕਹਿੰਦਾ ਮੈਨੂੰ ਪਤਾ ਨਹੀਂ ਲੱਗਦਾ ਵੀ ਕਿਹੜਾ ਕੌਣ ਕਿੱਥੇ ਰਹਿੰਦਾ ਏ।
ਹੂੰ
ਮੈਨੂੰ ਕਦੇ ਦਿਨ ਤਿਉਹਾਰ ਹੁੰਦਾ ਨਾ, ਮੈਨੂੰ ਮੈਸੇਜ ਜ਼ਰੂਰ ਆਉਣੇ ਆਉਣੇ WhatsApp ਤੇ, ਮੈਨੂੰ ਨਹੀਂ ਪਤਾ ਕਿੱਥੇ ਰਹਿੰਦੇ ਆ ਕਿੱਥੇ ਨਹੀਂ।
ਹੂੰ
ਦੂਸਰੀ ਚੀਜ਼ ਇਹ ਇਹ ਜਿਹੜਾ ਮਤਲਬ ਦਵਾਈ ਦਾ ਕੰਮ ਆ ਨਾ, ਇਹ ਤਾਂ ਦੇਸੀ ਦਵਾਈ ਹੈ, ਇਹ ਆਯੁਰਵੈਦਿਕ ਹੈ, ਰਜਿਸਟਰਡ ਫਰਮ ਦੀ, ਪੱਕੇ ਬਿੱਲ ਦੀ, ਮੈਡੀਕਲ ਸਟੋਰ ਦੀ, ਪੜ੍ਹਨੇ ਪੜ੍ਹਾਉਣੇ ਵਾਲੀ, ਦਿਖਾਉਣੇ ਦੇਖਣੇ ਵਾਲੀ।
ਹੂੰ ਹੂੰ
ਮਤਲਬ ਇਹ ਚੀਜ਼ ਇਹ ਨਹੀਂ ਹੈਗਾ ਵੀ ਕਿਸੇ ਨੇ ਕੁੰਡੀ ਸੋਟੇ 'ਚ ਰਗੜ ਕੇ ਦੇਤੀ ਨਾ, ਇਹਦਾ ਮਾਪਦੰਡ ਆ ਬਕਾਇਦਾ, ਦਵਾਈ ਖਾਣੀ ਹੀ ਇਹੋ ਜਿਹੀ ਚਾਹੀਦੀ ਆ।
ਹੂੰ ਹੂੰ ਹੂੰ
ਮੈਂ ਇਹ ਵੀਡੀਓ ਪਾਈ ਸੀ ਕਿ ਮੈਂ ਖੁਦ ਵੀ ਲੁਟਿਆ ਇਸ ਲਾਈਨ ਦੇ ਵਿੱਚ।
ਹੂੰ
ਲੁਟੋ ਨਾ ਭਰਾਵੋ, ਥੋੜੀ ਖਾ ਕੇ ਚੈੱਕ ਕਰੋ ਦਵਾਈ, ਇਹ ਆਪਣੇ ਡਾਕਟਰ ਨੂੰ ਪੜ੍ਹਾਓ, ਉਹ ਬਿਹਤਰ ਜਾਣਦਾ ਇਹਦੇ ਬਾਰੇ। ਤੇ ਜਿਵੇਂ ਮੈਂ ਇਹ ਕਹਿ ਰਿਹਾ ਹਾਂ ਕਿ ਇਹ ਦਵਾਈ ਸਿਰਫ ਤੇ ਸਿਰਫ ਉਹਨਾਂ ਪਰ ਕੰਮ ਨਹੀਂ ਕਰਦੀ ਹੈਗੀ ਜਿਹੜੇ ਡੈੱਡ ਕੇਸ ਆ।
ਹੂੰ ਹੂੰ
ਡੈੱਡ ਕੇਸ ਇਸੇ ਤਰ੍ਹਾਂ ਦੇ ਹੁੰਦੇ ਆ ਵੀ ਜਿੱਥੇ ਅੰਗਰੇਜ਼ੀ ਗੋਲੀ ਵੀ ਹੱਥ ਖੜੀ ਕਰ ਚੁੱਕੀ ਹੈ।
ਹੂੰ
ਇਹੋ ਜਿਹੇ ਹੁਣ ਤੁਸੀਂ ਇਦਾਂ ਦੇ ਕਿੰਨੇ ਕੇਸ ਸੁਣੇ ਹੋਣੇ ਅੱਜ ਤੱਕ ਜ਼ਿੰਦਗੀ ਜਿਹੜੇ ਟੀਕਾ ਲਵਾਉਂਦੇ ਆ ਇਦਾਂ ਦੇ?
ਮੈਂ ਤਾਂ ਪਹਿਲੀ ਵਾਰ ਇਹ ਤੋਂ ਸੁਣਿਆ ਹਾਂ, ਪਹਿਲੀ ਵਾਰ ਸੁਣਿਆ ਵੀ ਠੀਕ ਹੈ।
ਪਹਿਲੀ ਵਾਰ ਸੁਣ ਰਹੇ ਆ। ਤਾਂ ਜ਼ਾਹਿਰ ਹੈ ਕਿ ਤੁਹਾਨੂੰ ਸਮਾਜ ਦੇ ਇਦਾਂ ਦੇ ਲੋਕਾਂ ਦੀ ਨੌਲੇਜ ਹੈ ਹੀ ਨਹੀਂ ਜਿਹੜੇ ਇਹ ਚੀਜ਼ਾਂ ਫੇਸ ਕਰ ਰਹੇ ਆ।
ਨਹੀਂ।
ਮੈਨੂੰ ਹੈਗੀ ਆ ਤਾਂ ਕਰਕੇ ਕਿ ਮੈਂ ਨੰਬਰ ਦੇ ਬੈਠਾ ਦਾ ਇਹਦੇ 'ਚ, ਔਰ ਮੈਨੂੰ ਉਮੀਦ ਸੀ ਵੀ ਚਲੋ ਜ਼ਿਆਦਾ ਨਹੀਂ, ਪੰਜ ਦਸ ਜਣਿਆਂ ਦੇ ਫੋਨ ਆ ਜਾਣਗੇ, ਵੀਹ ਦੇ ਫੋਨ ਆ ਜਾਣਗੇ।
ਹੂੰ
ਮੈਨੂੰ ਨਹੀਂ ਪਤਾ ਤਾਂ ਵੀ ਆਪਣੇ ਇੰਨੇ ਲੋਕ ਗ੍ਰਸਤ ਆ ਇਸ ਚੀਜ਼ ਦੇ ਨਾਲ।
ਬੰਦਾ ਨਾ ਜਦੋਂ ਜਿਹੜੀ ਲਾਈਨ ਦੇ ਵਿੱਚ ਵੜਦਾ, ਉਹਨੂੰ ਉਸੇ ਵਕਤ ਪਤਾ ਲੱਗਦਾ ਕਿ ਫਿਰ ਉਹਨੂੰ ਜਿੱਦਾਂ ਹੁਣ ਤੁਸੀਂ ਇਹ ਚੀਜ਼ ਦੇ ਵਿੱਚ ਵੜੇ, ਤੁਸੀਂ ਲੋਕਾਂ ਨੂੰ ਸਲਾਹਕਾਰ ਬਣੇ, ਤੁਸੀਂ ਸਲਾਹਕਾਰ, ਕਿਉਂਕਿ ਲੋਕ ਨਾ ਇਹ ਚੀਜ਼ ਤੋਂ ਅੱਜ ਵੀ ਡਰਦੇ ਆ, ਪਰਦਾ ਰੱਖਦੇ ਆ।
ਪਰਦਾ ਰੱਖ
ਠੀਕ ਆ, ਤੁਸੀਂ ਇਹ ਚੀਜ਼ ਦੇ ਵਿੱਚ ਵੜੇ ਆ ਤਾਂ ਲੋਕਾਂ ਨੂੰ ਸੁਭਾਵਿਕਤਾ ਕਿ ਹਾਂ ਇਹ ਬੰਦਾ ਬਾਈ ਸਾਡੇ ਵਰਗਾ, ਸਾਡੀ ਸਮੱਸਿਆ ਇਹਦੀ ਸਮਝ ਆਊਗੀ।
ਨਹੀਂ, ਕਿਉਂਕਿ ਕਿਉਂਕਿ ਪਤਾ ਕਿਆ ਗੱਲ ਆ, ਦਵਾਈ ਦੀ ਗੱਲ ਕਰਨ ਦਾ ਹੱਕ ਦੋ ਜਣਿਆਂ ਨੂੰ ਆ, ਇੱਕ ਡਾਕਟਰ ਨੂੰ ਆ, ਇੱਕ ਮਰੀਜ਼ ਨੂੰ ਆ।
ਹੂੰ ਹੂੰ ਹੂੰ
ਮੈਂ ਦਵਾਈ ਦੀ ਗੱਲ ਇਸ ਲਈ ਕਰੀ ਕਿ ਤੁਸੀਂ ਇਹ ਲਟਾਉਣਾ ਜਿਹੜਾ ਆਪਣਾ ਕਰਾਉਂਦੇ ਆ, ਲੁਟਾਈ ਕਰਾਉਂਦੇ ਆ, ਉਹਦੇ ਨਾਲੋਂ ਸੌ ਗੁਣਾ ਚੰਗਾ ਪਹਿਲਾਂ ਇਹਨੂੰ ਪਰਖੋ।
ਹੂੰ
ਅਰੇ ਇਹ ਦਵਾਈ ਤੋਂ ਬਾਅਦ ਤੁਹਾਨੂੰ ਹੋਰ ਦਵਾਈ ਦੀ ਲੋੜ ਵੀ ਨਹੀਂ ਪਊਗੀ, ਕਿਉਂਕਿ ਜਿੰਨਾ ਕਿ ਮੈਨੂੰ ਪਤਾ ਇਸ ਚੀਜ਼ ਬਾਰੇ।
ਨਾਲ ਨਾਲੇ ਦੇਸੀ ਆ, ਕੋਈ ਸਾਈਡ ਇਫੈਕਟ ਨਹੀਂ ਹੈ ਨਾ, ਤੁਹਾਡੇ ਕਹਿਣ ਦਾ ਮਤਲਬ।
ਲੋਕ ਦੇਸੀ ਆ।
ਹੂੰ
ਲੋਕਾਂ ਨੂੰ ਲਾਸਟ ਕੈਪਸੂਲ ਖਾਏ ਨੂੰ ਡੇਢ ਡੇਢ ਸਾਲ ਹੋ ਗਿਆ, ਅੱਜ ਤੱਕ ਉਵੇਂ ਦਾ ਉਵੇਂ ਹੀ ਆ ਸਰੀਰ। ਸਗੋਂ ਕਹਿੰਦੇ ਵੀ ਸਰੀਰ ਹੋਰ ਜ਼ਿਆਦਾ ਇੰਪਰੂਵ ਹੋਇਆ।
ਹੂੰ
ਨਸ਼ਾ ਕਹਿੰਦੇ ਇੱਕ ਬਹੁਤ ਲੋਕ ਕਹਿੰਦੇ ਸਾਡੀ ਲੱਤ ਦੀ ਨਸ ਚੜ੍ਹਦੀ ਠੀਕ ਹੋ ਗਈ, ਮਤਲਬ ਅਲੱਗ-ਅਲੱਗ ਤਰ੍ਹਾਂ ਦਾ ਇਹਦਾ ਮੈਨੂੰ ਉਹ ਮਿਲਿਆ ਏ ਬੈਕ ਬੈਕ ਬੈਕਗ੍ਰਾਉਂਡ ਜਿਹੜਾ ਇਹਦਾ ਮਿਲਦਾ ਏ, ਆਪਣਾ ਕਿਆ ਕਹਿੰਦੇ ਹੁੰਦੇ ਆ ਇਹਨੂੰ, ਹਾਂ ਹਾਂ ਰਿਸਪੌਂਸ ਮਿਲਿਆ ਏ ਜਿਹੜਾ।
ਬੈਨੀਫਿਟ ਮਿਲਦਾ। ਹੂੰ ਹੂੰ ਰਿਸਪੌਂਸ। ਹੂੰ
ਤੇ ਇੱਕ ਗੱਲ ਹੋਰ ਆ, ਸਾਡੇ ਸਾਡੀਆਂ ਸਰਕਾਰਾਂ ਨੂੰ ਵੀ ਨਹੀਂ ਪਤਾ ਹੈਗਾ ਕਿ ਐਕਚੁਅਲ ਦੇ ਵਿੱਚ ਸ਼ੂਗਰ ਪੇਸ਼ੈਂਟ ਕਿੰਨੇ ਆ, ਨਹੀਂ ਪਤਾ ਹੈਗਾ।
ਹੂੰ
ਕਿਉਂ ਨਹੀਂ ਪਤਾ ਹੈਗਾ? ਕਿਉਂਕਿ ਹੁਣ ਮੰਨ ਲਾ ਕਿਸੇ ਬੰਦੇ ਨੂੰ ਸ਼ੂਗਰ ਡਿਟੈਕਟ ਹੋਈ ਆ, ਉਹਨੂੰ ਸ਼ੂਗਰ ਹੋਈ, ਉਹਨੇ ਉਸ ਤੋਂ ਬਾਅਦ ਸ਼ੂਗਰ ਦੀ ਮਤਲਬ ਪ੍ਰਾਈਵੇਟ ਉਹਨੇ ਲੈਬੋਰਟਰੀ ਚੋਂ ਟੈਸਟ ਕਰਾਇਆ, ਪ੍ਰਾਈਵੇਟ ਡਾਕਟਰ ਤੋਂ ਦਵਾਈ ਸ਼ੁਰੂ ਕਰਤੀ।
ਹੂੰ
ਸਰਕਾਰ ਨੂੰ ਕਿੱਥੇ ਪਤਾ ਲੱਗਿਆ ਕਿ ਸ਼ੂਗਰ ਪੇਸ਼ੈਂਟ ਆ ਇਹ?
ਹੂੰ
ਸ਼ੂਗਰ ਪੇਸ਼ੈਂਟਾਂ ਦੀ ਅਸਲੀ ਸੰਖਿਆ ਹੈ ਜਿਹੜੀ, ਉਹ ਸਰਕਾਰ ਕੋਲ ਹੈ ਹੀ ਨਹੀਂ। ਸੱਚਾਈ ਇਹ ਆ। ਦੂਸਰੀ ਚੀਜ਼, ਜਿਨ੍ਹਾਂ ਕੋਲ ਚਾਰ ਕਾਗਜ਼ ਹੈਗੇ ਆ, ਜਿਹੜੇ ਮਤਲਬ ਕਹਿਣ ਦਾ ਵੀ ਇਹ ਦਵਾਈਆਂ ਵੇਚਦੇ, ਬਹੁਤ ਦੁਨੀਆ ਵੇਚਦੀ ਆ, ਅਸੀਂ ਵੀ ਉਹਨਾਂ ਕੋਲ ਠੱਗ ਹੋਏ ਹੋਏ ਆ ਕਿਸੇ ਟਾਈਮ।
ਹੂੰ
ਤਾਂ ਕਹਿਣ ਦਾ ਮਤਲਬ ਇਹ ਆ ਵੀ ਉਹਨਾਂ ਦੀ ਦਵਾਈ ਦੇ ਵਿੱਚ ਕੀ ਪਾਇਆ ਕੀ ਨਹੀਂ, ਕੁਝ ਨਹੀਂ ਕਹਿ ਸਕਦੇ ਹੈਗੇ।
ਹੂੰ
ਮੈਂ ਕਹਿੰਦਾ ਦਵਾਈ ਤੁਸੀਂ ਉਹ ਖਾਓ ਜਿਹੜੀ ਤੁਸੀਂ ਆਪਣੇ ਡਾਕਟਰ ਨੂੰ ਵੀ ਦਿਖਾ ਸਕੋ
ਹੂੰ ਜਿਹਦੇ ਵਿੱਚ ਸਾਰਾ ਕੁਝ ਪਤਾ ਹੋਵੇ, ਲਿਖਿਆ ਹੋਵੇ ਵੀ ਹਾਂ ਭਾਈ ਇਹਦੇ ਵਿੱਚ ਆਹ ਚੀਜ਼ ਪਾਈ ਹੋਈ ਆ, ਹਨਾ?
ਪਾਈ ਹੋਈ ਹੈ, ਕਰਾ ਸਕਦੇ ਹੋ, ਪੱਕਾ ਬਿੱਲ ਕਟਾਓ ਉਹਦਾ।
ਤੁਸੀਂ ਲੈਬੋਰਟਰੀ ਟੈਸਟ ਵੀ ਕਰਾ ਸਕਦੇ ਹੋ। ਬਿਲਕੁਲ। ਫਿਰ ਇਹਦੇ ਉੱਪਰ ਕਿਆ ਹੋ ਸਕਦਾ ਯਾਰ, ਜਦ ਪੂਰੀ ਗਾਰੰਟੀ ਹੈ ਫਿਰ ਇਹ ਤਾਂ ਚੀਜ਼ ਦੀ। ਮੈਨੂੰ ਇੱਕ ਗੱਲ ਦੱਸੋ, ਜਿੱਦਾਂ ਤੁਸੀਂ ਆਪਣਾ ਨੰਬਰ ਦਿੱਤਾ ਵਾ ਵੀਡੀਓ ਦੇ ਵਿੱਚ, ਤਾਂ ਤੁਹਾਨੂੰ ਕਿੰਨੀ ਕੁ ਉਮਰ ਦੇ ਬੰਦਿਆਂ ਦੇ ਜ਼ਿਆਦਾ ਫੋਨ ਆਉਂਦੇ ਤੇ ਨੌਜਵਾਨਾਂ ਦੇ ਵੀ ਫੋਨ ਆਉਂਦੇ ਰਹੇ ਆ ਵਿੱਚ, ਜਾਂ ਫਿਰ ਵੀ ਤੁਹਾਨੂੰ ਚਾਲੀ ਪੰਤਾਲੀ ਸਾਲ ਦੇ ਉੱਪਰ ਦੇ ਬੰਦਿਆਂ 'ਚ ਜਾ ਕੇ ਕਮਜ਼ੋਰੀ ਪੈਣੀ ਸ਼ੁਰੂ ਹੁੰਦੀ ਆ?
ਹੂੰ ਹੂੰ
ਤੁਹਾਨੂੰ ਕਿੱਦਾਂ ਦੇ?
ਨਹੀਂ, ਮੈਨੂੰ ਤਾਂ ਅਠਾਰਾਂ ਤੋਂ ਲੈ ਕੇ ਬਹੱਤਰ ਤੱਕ ਸਭ ਦੇ ਆਏ ਆ।
ਤੇ ਅਠਾਰਾਂ ਦੀ ਤਾਂ ਉਮਰ ਹੀ ਯਾਰ ਸ਼ੁਰੂ ਹੁੰਦੀ ਆ।
ਆ ਉਹੀ ਤਾਂ ਘਬਰਾਉਣੇ ਦੀ ਲੋੜ ਆ ਪੰਜਾਬ ਵਾਲਿਆਂ ਨੂੰ। ਜਿਹੜੀ ਚੀਜ਼ ਦੀ ਹੁਣ ਹੁਣ ਲੱਕੇ ਬਾਈ ਨੂੰ ਕਿਆ ਪਤਾ ਇਹ ਚੀਜ਼ ਬਾਰੇ, ਮੈਟਰ ਬਾਰੇ, ਕਿਉਂਕਿ ਉਹਦੇ ਨਾਲ ਕਿਸੇ ਨੇ ਗੱਲ ਨਹੀਂ ਕਰੀ ਇਦਾਂ ਦੀ।
ਹੂੰ
ਇੱਕ ਕਰੂਗਾ, ਦੋ ਕਰੂਗਾ, ਪੰਜ ਕਰੂਗਾ, ਦਸ ਕਰ ਲੈਣਗੇ, ਉਹਨੇ ਕਹਿਣਾ ਬਸ ਦਸੇ ਆ। ਜਿਵੇਂ ਮੈਂ ਕਿ ਮੈਂ ਆਪਣੀ ਵੀਡੀਓ ਦੇ ਵਿੱਚ ਇਹੀ ਕਹਿ ਪੰਜ ਸੱਤ ਚਾਰ ਪੰਜ ਪੱਤੇ ਖਾ ਲਿਓ, ਕਿਉਂਕਿ ਅਸੀਂ ਉਸ ਉਸ ਲੈਵਲ ਤੱਕ ਦੀ ਕਮਜ਼ੋਰੀ ਦੇਖੀ ਹੋਈ ਸੀ।
ਹੂੰ ਹੂੰ
ਇਹ ਤਾਂ ਜਦ ਵਿਚਰੇ ਆ ਇਸ ਚੀਜ਼ ਦੇ ਵਿੱਚ, ਜਦ ਪਤਾ ਲੱਗਿਆ ਕਿ ਲੋਕਾਂ ਦੇ ਕਿੰਨੇ ਬੁਰੇ ਹਾਲਾਤ ਹੋਏ ਹੋਏ ਆ ਇਹਦੇ ਕਾਰਨ।
ਹੂੰ
ਹੁਣ ਇੱਕ ਮੋਗੇ ਦੇ ਲਾਗੇ ਆ ਮੁੰਡਾ, ਉਹ ਉਹ ਕਹਿੰਦਾ ਮੈਂ ਮੇਰਾ ਇੰਨਾ ਵਿਸ਼ਵਾਸ ਟੁੱਟ ਚੁੱਕਿਆ ਇਹਨਾਂ ਦਾ, ਇਹਨਾਂ ਮਤਲਬ ਵੇਚਣ ਵਾਲੇ ਜਿਹੜੇ ਝੁੱਗੀ ਝੋਪੜੀ ਵਾਲੇ ਆ, ਜਿਹੜੇ ਸੜਕਾਂ ਦੇ ਕਿਨਾਰੇ ਬੈਠ ਜਾਂਦੇ ਆ, ਕਹਿੰਦਾ ਮੇਰਾ ਇੰਨਾ ਮੈਨੂੰ ਡਰ ਬੈਠਿਆ ਹੋਇਆ ਏ ਕਿ ਮੈਂ ਕਿਸੇ ਕੋਲ ਦਵਾਈ ਲੈਣ ਜਾਣਾ ਹੀ ਨਹੀਂ ਹੈਗਾ।
ਹੂੰ ਹੂੰ
ਕਹਿੰਦਾ ਗਲਤ ਯਾਰ, ਪਹਿਲਾਂ ਆਪਣੀ ਅਕਲ ਨਾਲ ਤੁਰ ਪਿਆ, ਉੱਥੇ ਲੱਗਿਆ ਹੋਇਆ ਜੀ ਟੈਂਟ, ਉਹ ਤੇ ਲੈ ਲਈਏ ਦਵਾਈ।
ਹੂੰ ਗਲਤ ਚੀਜ਼ਾਂ ਪ੍ਰਮੋਟ ਕਰੀ ਜਾਂਦੇ। ਹੂੰ
ਹੁਣ ਉਹਦੀ ਦਵਾਈ ਕਿੱਥੇ ਚੈੱਕ ਕਰਾਏਗਾ, ਕਿਹਨੂੰ ਪੜਾਏਗਾ, ਕਿਹਨੂੰ ਦਿਖਾਏਗਾ?
ਕੱਲ ਕੋਈ ਸਾਈਡ ਇਫੈਕਟ ਹੋ ਗਿਆ, ਉਹ- ਉਹਦਾ ਅਗਲਾ ਲੰਘ ਜੂ, ਕਿੱਥੇ ਲੱਭੂਗਾ, ਕਿੱਥੇ ਲੱਭੂਗਾ?
ਸਾਈਡ ਇਫੈਕਟ ਹੁੰਦੇ ਆ, ਓਏ ਕਿੱਥੇ ਲੱਭੂਗੇ?
ਬਿਲਕੁਲ ਬਿਲਕੁਲ ਬਾਈ ਜੀ।
ਤੇ ਦੂਸਰਾ ਨੰਬਰ ਦੇਣ ਦਾ ਕਾਰਨ ਇਹ ਵੀ ਤਾਂ ਕਿ ਡਾਕਟਰ ਸਾਹਿਬ ਦਾ ਨੰਬਰ ਮੈਂ ਤਾਂ ਨਹੀਂ ਦਿੰਦਾ ਹੈਗਾ, ਆਪਣੇ ਕੋਲ ਹੈਗਾ ਟਾਈਮ ਵਾਧੂ ਆ, ਕੋਈ ਗੱਲ ਨਹੀਂ, ਕੋਈ ਬੰਦਾ ਆਪਣੇ ਨਾਲ ਅੱਧਾ ਘੰਟਾ ਗੱਲਾਂ ਮਾਰੀ ਗਿਆ, ਕੋਈ ਗੱਲ ਨਹੀਂ।
ਹੂੰ
ਐਂਡ ਬਹੁਤ ਲੋਕ ਆ ਜਿਹੜੇ ਸਿਰਫ ਫੋਨ ਪਰ ਗੱਲ ਕਰਨੀ ਆ ਉਹਨਾਂ ਨੇ।
ਹੂੰ
ਜੇ ਕੋਈ ਬੰਦਾ ਮੈਨੂੰ ਇਹ ਕਹਿੰਦਾ ਵੀ ਬਾਈ ਮੇਰੀ ਗੱਲ ਕਰਾਣੀ ਜ਼ਰੂਰੀ ਹੈ ਡਾਕਟਰ ਨਾਲ, ਆਪਾਂ ਕਰਾ ਦਈਦੀ ਆ, ਲੈ ਭਾਈ ਕਰ ਲੈ ਗੱਲ।
ਹੂੰ।
ਪਰ ਨੈਚੁਰਲ ਬੰਦਾ ਜਿਹੜਾ ਜੈਨੂਅਨ, ਜਿਹੜਾ ਗੱਲ ਕਰਨੀ ਚਾਹੁੰਦਾ ਹੈ। ਇਸ ਲਈ ਨੰਬਰ ਉਹਨਾਂ ਦਾ ਨਾਂ ਦੇ ਕੇ ਉਹਨਾਂ ਆਪਣਾ ਕਰਿਆ ਤਾਂ ਅੱਗੇ। ਮੈਨੂੰ ਇਹੀ ਤਾਂ ਮੈਂ ਕਿਹਾ ਜ਼ਿਆਦਾ ਨਹੀਂ ਹੈਗੀ ਸਮੱਸਿਆ, ਥੋੜੀ ਬਹੁਤੀ ਹੋਊਗੀ, ਪਰ ਬਾਈ ਬਹੁਤ ਜ਼ਿਆਦਾ ਲੋਕ ਇਸ ਚੀਜ਼ ਨਾਲ ਗ੍ਰਸਤ ਆ। ਔਰ ਇਹਦੇ ਵਿੱਚ ਇਹ ਵੀ ਹੈ ਕਿ ਉਹ ਧੋਖੇ ਇੰਨੇ ਖਾ ਚੁੱਕੇ ਆ ਕਿ ਉਹ ਬੰਦੇ ਦੀ ਚੋਣ ਨਹੀਂ ਕਰ ਪਾਉਂਦੇ ਹੈਗੇ, ਜੈਨੂਅਨ ਬੰਦਾ ਨਹੀਂ ਲੱਭ ਪਾਉਂਦੇ ਹੈਗੇ।
ਹੂੰ
ਤੇ ਦੂਸਰੀ ਚੀਜ਼ ਇਹ ਆ ਵੀ ਇਹ ਦਵਾਈ ਤੈਨੂੰ ਡਾਕਟਰ ਵੀ ਖੁਦ ਕਹੂਗਾ ਵੀ ਖਾ ਇਹ।
ਹੂੰ ਅਗਰ ਆਪਣੇ ਡਾਕਟਰ ਨੂੰ ਵੀ ਦਿਖਾਉਂਗੇ।
ਕਿਉਂਕਿ ਉਹਦੀ ਹਾਂ, ਕਿਉਂਕਿ ਉਹਦੀ ਤਸੱਲੀ ਹੁੰਦੀ ਹੈ ਪੜ੍ਹ ਕੇ।
ਹਾਂ
ਉਹਨੂੰ ਪਤਾ ਹੈ, ਕਿਉਂਕਿ ਉਹਦਾ ਦਿਨ ਰਾਤ ਇਹੀ ਕੰਮ ਆ, ਉਹਨੇ ਇਹੀ ਚੀਜ਼ਾਂ ਪੜ੍ਹਨੀਆਂ ਵੀ ਕਿਹੜੀ ਚੰਗੀ, ਕਿਹੜੀ ਮਾੜੀ, ਕਿਹਦੇ ਚ ਕਿਆ ਸਾਲਟ।
ਹਾਂ ਹਾਂ
ਤਜਰਬਾ ਹੌਲੀ ਹੌਲੀ ਕ- ਕਈ, ਅੱਛਾ ਇਹ ਵੀ <laughs> ਕਈ ਡਾਕਟਰਾਂ ਨੇ ਮੈਨੂੰ ਫੋਨ ਕਰੇ ਪੁੱਛਣ ਲਈ ਕਿਹੜੀ ਦਵਾਈ ਹੈ, ਮੈਂ WhatsApp ਕਰਤੀ ਉਹਨਾਂ ਨੂੰ, ਫੋਟੋ ਭੇਜਤੀ।
ਚਲੋ ਭਲਾ ਹੀ ਹੋਵੇ ਇਹਦਾ।
ਫਿਰ ਉਹ ਪੁੱਛਦੇ ਆ ਵੀ ਕਿਵੇਂ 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 ਖਾਈ ਤੀ, ਤਾਂ ਮੈਂ ਦੱਸ ਦਿੰਦਾ, ਮੈਂ ਕਿਹਾ ਜੀ ਐਂ ਤੇ ਐਂ ਖਾਣੀ ਆ ਇਹ। ਬਾਕੀ ਮੈਂ ਕਿਹਾ ਇੱਕ ਦੋ ਮਰੀਜ਼ਾਂ ਪਰ ਤੇ ਤੁਹਾਨੂੰ ਆਪਣੇ ਆਪ ਤਜਰਬਾ ਹੋ ਜਾਣਾ ਹੌਲੀ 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 ਵਿਚਰਦੇ ਵਿਚਰਦੇ। ਹੁਣ ਮੈਨੂੰ ਅੱਜ ਇੰਨਾ ਕੁ ਪਤਾ ਹੈ ਵੀ ਕਿਹਨੂੰ ਇਹ ਦਵਾਈ ਖਾਣੀ ਚਾਹੀਦੀ ਹੈ, ਕਿਹਨੂੰ ਨਹੀਂ ਖਾਣੀ ਚਾਹੀਦੀ।
ਹਾਂ
ਜਿਹੜਾ ਬੰਦਾ ਅੰਗਰੇਜ਼ੀ ਗੋਲੀਆਂ ਪਰ ਹੋਇਆ ਹੋਇਆ ਏ, ਉਹ ਬੰਦੇ ਨੂੰ ਤਾਂ ਇਹ ਇਹ ਮਤਲਬ ਅਣ- ਅਣਗਿਣਤ ਖਾਣੀ ਚਾਹੀਦੀ ਆ। ਉਹ ਤਾਂ ਇੱਕ ਵਾਰ ਇਹਨੂੰ ਦਵਾਈ ਨੂੰ ਸ਼ੁਰੂ ਕਰੇ, ਐਂਡ ਇਹ ਆਪ ਦੱਸੂਗੀ।
ਹਾਂ
ਵਾਹਿਦ ਇੱਕ ਇਹ ਕਮਜ਼ੋਰੀ ਵਾਲੀ ਦਵਾਈ ਐਸੀ ਆ ਜਿਹੜੀ ਜਿਹਦਾ ਤੁਸੀਂ ਪਹਿਲਾਂ ਟੈਸਟ ਨਹੀਂ ਕਰਾ ਸਕਦੇ ਕਿ ਹਾਂ ਜੀ ਮੇਰੇ 'ਚ ਇੰਨੀ ਪਰਸੈਂਟ ਕਮਜ਼ੋਰੀ ਹੈ ਜੀ। ਦਵਾਈ ਖੁਰਾਕ ਸ਼ੁਰੂ ਕਰੇ ਤੇ ਹੀ ਤੁਹਾਨੂੰ ਪਤਾ ਲੱਗਣਾ ਹੈ ਕਿ ਤੁਹਾਡੇ 'ਚ ਕਿੰਨੀ ਕਮਜ਼ੋਰੀ ਸੀ।
ਤਬਦੀਲੀ ਆਉਂਦੀ ਹੈ।
ਤਬਦੀਲੀ ਆਉਂਦੀ ਹੈ, ਸਰੀਰ ਆਪ ਦੱਸੂਗਾ ਤੁਹਾਨੂੰ ਕਿ ਤੁਸੀਂ ਖਾ ਰਹੇ ਆ ਤਾਂ ਤੁਹਾਨੂੰ ਕਿਆ ਰਿਐਕਟ ਕਰ ਰਿਹਾ ਇਹ ਕੈਪਸੂਲ, ਇਹ ਤੁਹਾਨੂੰ ਕਿਆ ਦੇ ਰਿਹਾ ਹੈ। ਇੱਕ ਮੈਂ ਇੱਕ ਪੰਜਾਬੀਆਂ ਦੀ ਹੋਰ ਤੁਹਾਨੂੰ ਤਰਾਸਦੀ ਮੰਨੂਗਾ ਬਾਈ ਵੀ ਇਹਨਾਂ ਨੇ ਨਾ ਕਦੇ ਵੀ ਮਾੜੀ ਚੀਜ਼ਾਂ ਦੀ ਗਿਣਤੀ ਨਹੀਂ ਕਰੀ, ਨਾ ਇਹ ਭੁੱਕੀ ਨੂੰ ਕਦੇ ਨਾਪ ਤੋਲ ਕਰਨ, ਨਾ ਕਦੇ ਸ਼ਰਾਬ ਦਾ ਨਾਪ ਤੋਲ ਕਰਨ।
ਹੂੰ
ਜਦ ਅਸੀਂ ਕਹੀਏ ਕਿ ਖੁਰਾਕ ਖਾ, ਤਾਂ ਇਹ ਖੁਰਾਕ ਦਾ ਨਾਪ ਤੋਲ ਮੰਗਦੇ ਆ ਪਹਿਲੇ, ਯਾਰ ਚਾਰ ਕ ਪੱਤਿਆਂ ਨਾਲ ਸਰ ਜੂ, ਤਿੰਨ ਕ ਨਾਲ ਸਰ ਜੂ।
ਹੂੰ
ਉਹ ਮੂਰਖਾ, ਮੈਂ ਕਹਿੰਦਾ ਵੀ ਖੁਰਾਕ ਇੰਨੀ ਖਾ, ਤੇਰਾ ਸਰੀਰ ਖੁਦ ਦੱਸੇ ਕਿ ਹਾਂ ਯਾਰ ਤੇ ਖਾਈ ਆ।
ਹੱਥ 'ਚ ਬੈਠੇ ਤਾਂ ਫਿਰ ਪੈਸੇ ਕੱਢ ਕੇ ਕਹਿੰਦੇ ਇੱਕ ਬੋਤਲ ਹੋਰ ਆ
ਇੱਕ ਹੋਰ ਆਉਣ ਦੇ, ਠੀਕ ਹੈ। ਜੇ ਕੋਈ ਵੀ ਨਸ਼ਾ ਕਰਦੇ ਆ, ਉਹਦੀ ਕੋਈ ਲਿਮਿਟ ਨਹੀਂ ਬੰਨਣੀ ਕਿ ਸਿਰਫ ਅੱਜ ਅੱਜ ਇਹ ਖਾਣਾ ਹੈ, ਸਿਰਫ ਅੱਜ ਅੱਜ ਪੀਣੀ ਆ, ਕੱਲ ਤੇ ਮੈਂ ਹੱਥ ਨਹੀਂ ਲਾਉਣਾ ਹੈਗਾ, ਮੇਰਾ ਕੋਟਾ ਖਤਮ।
ਸਹੀ ਗੱਲ। ਬਿਲਕੁਲ ਬਿਲਕੁਲ।
ਖੁਰਾਕ ਦਾ ਕੋਟਾ ਸੀਮਿਤ ਕਰਨਾ, ਨਸ਼ੇ ਦਾ ਕੋਟਾ ਸੀਮਿਤ ਨਹੀਂ ਕਰਨਾ, ਉਹ ਅਨਲਿਮਟਿਡ ਰੱਖਣਾ ਹੈ ਨਾ। ਇਹ ਇਹ ਸਾਡੇ ਲੋਕਾਂ ਨੂੰ ਜੀਣ ਦਾ ਢੰਗੇ ਨਹੀਂ ਹੈਗਾ, ਅਸਲੀ ਗੱਲ ਇਹ ਆ।
ਇਹ ਚੀਜ਼ਾਂ ਚ ਅੰਗਰੇਜ਼ ਆ।
ਪੰਛੀ ਸਿੱਖ ਗਏ ਜੀਣਾ, ਪਸ਼ੂ ਸਿੱਖ ਗਏ ਜੀਣਾ, ਇਨਸਾਨ ਨੂੰ ਜੀਣਾ ਨਹੀਂ ਆਇਆ ਹੈਗਾ। ਇਨਸਾਨ ਹਲੇ ਵੀ ਕਾਗਜ਼ ਇਕੱਠੇ ਕਰਨ ਲੱਗਿਆ ਹੋਇਆ ਹੈ। ਅੱਛਾ ਫਿਰ ਕਈਆਂ ਦੀ ਦੇਖ ਤੂੰ ਇੱਥੇ ਆਪਣੇ ਵੀ ਆਪਣੇ ਪਿੰਡ 'ਚ ਵੀ ਤਾਂ ਦੇਖੀ ਹੋਣੀ ਇਹ ਚੀਜ਼ ਵੀ ਜਵਾਨੀ ਤਾਂ ਕਾਗਜ਼ ਇਕੱਠੇ ਕਰਨ ਲਾਤੀ, ਫਿਰ ਬੁਢਾਪੇ 'ਚ ਹਸਪਤਾਲ 'ਚ ਉਹੀ ਕਾਗਜ਼ ਦੇ ਕੇ ਆਪਣੇ ਆਪ ਨੂੰ ਰਿਪੇਅਰ ਕਰਾਇਆ।
ਆਪਣੇ ਆਪ ਨੂੰ ਰਿਪੇਅਰ ਕਰਾਉਣ ਚਲਾਉਣ ਦਾ, ਸਹੀ ਗੱਲ ਆ। ਪਹਿਲਾਂ ਪੈਸਾ ਇਕੱਠਾ ਕਰੀ ਜਾਂਦੇ ਆ, ਫਿਰ ਆਪਣੇ ਆਪ ਨੂੰ ਅ, ਤੰਦਰੁਸਤ ਰੱਖਣ ਲਈ ਉਹੀ ਪੈਸਾ ਲਾਈ ਜਾਂਦੇ ਆ, ਤੰਦਰੁਸਤ ਤਾਂ ਵੀ ਨਹੀਂ ਰਹਿੰਦੇ।
ਹਾਂ। ਹੁਣ ਆਪਣਾ ਇੱਕ ਭਰਾ ਢਿੱਲਾ ਮੱਠਾ ਹੋਇਆ, ਠੀਕ ਹੈ, ਭਲੇ ਟਾਈਮਾਂ 'ਚ ਉਹਨੂੰ ਕਹਿੰਦੇ ਤੇ ਵੀ ਸ਼ਰਾਬ ਦੇ ਨਾਲ ਮਾੜਾ ਮੋਟਾ ਸੇਬ ਵੀ ਖਾ ਲਿਆ ਕਰ।
ਹੂੰ ਹੂੰ
ਹੁਣ ਆ ਕੇ ਡਾਕਟਰ ਸੇਬ ਲਿਖਦਾ ਹੈ, ਖਾਣ ਨੂੰ ਤਾਂ ਖਾਇਆ ਨਹੀਂ ਜਾ ਰਿਹਾ ਹੈਗਾ। ਫਾਇਦਾ ਕਿਆ ਪੈਸੇ ਦਾ?
ਉਹੀ ਤਾਂ ਹੈ ਯਾਰ।
ਸਭ ਨਾਲੋਂ ਪ੍ਰਥਮ ਦੁਨੀਆ ਦੇ ਵਿੱਚ ਜੇ ਤੇਰਾ ਕੋਈ ਸਖਾ ਏ ਤਾਂ ਤੇਰਾ ਸਰੀਰ ਆ।
ਉਹ ਬੋਡੀ ਆਪਣੀ, ਸਹੀ ਗੱਲ ਹੈ।
ਜੇ ਤੇਰਾ ਸਰੀਰ ਤੇਰਾ ਤੰਦਰੁਸਤ ਨਹੀਂ ਹੈਗਾ, ਤੇਰੇ ਕੋਲ ਜਿੰਨਾ ਮਰਜ਼ੀ ਪੈਸਾ ਹੈ ਵੀਰ, ਤੈਨੂੰ ਚੱਕ ਕੇ ਪੈਸਾ ਨਹੀਂ ਤੋਰਨ ਲੱਗਿਆ ਹੈਗਾ।
ਤੋਰਨਾ ਤੇਰੇ ਲੱਤਾਂ ਨੇ ਹੀ ਆ ਤੈਨੂੰ।
ਹੂੰ।
ਔਰ ਇਹਨਾਂ ਦੇ ਲਈ ਅੱਜ ਅੱਜ ਮੈਂ ਤਾਂ ਇਹ ਕਹਿੰਦਾ ਵੀ ਬੰਦਾ ਆਪਣੇ ਆਪ ਨੂੰ ਸ਼ੀਸ਼ੇ ਮੂਹਰੇ ਖੜਾ ਕਰਕੇ ਪੁੱਛੇ ਤਾਂ ਸਹੀ, ਮੈਂ ਆਪਣੇ ਆਪ ਨੂੰ ਇਹੋ ਜਿਹਾ ਦਿੱਤਾ ਕਿ ਜਿਹੜਾ ਮੈਂ ਆਪਣੇ ਆਪ ਪਰ ਆਕੜ ਮਾਰਾਂ।
ਹੂੰ, ਸਹੀ ਗੱਲ ਹੈ ਬਾਈ, ਆਪਣੇ ਸਰੀਰ ਨੂੰ ਤੰਦਰੁਸਤ ਰੱਖ।
ਹੁਣ ਹੁਣ ਇੱਕ ਇੱਕ ਸਾਡਾ ਭਰਾ ਕਤਰ ਤੋਂ ਮੈਨੂੰ ਕਹੇ, ਯਾਰ ਅਸੀਂ ਕਮਜ਼ੋਰ ਕਿਵੇਂ ਹੋ ਗਏ, ਇੰਨੀ ਤਾਂ ਖੁਰਾਕ ਖਾਈਦੀ ਆ।
ਹੂੰ ਹੂੰ
ਮੈਂ ਕਿਹਾ ਵੀਰੇ, ਜਿਹਨੂੰ ਤੂੰ ਗੁੜ ਸਮਝ ਕੇ ਖਾ ਰਿਹਾ ਉਹ ਗੋਬਰ ਆ।
ਹੂੰ
ਜਿਹਨੂੰ ਤੂੰ ਖੁਰਾਕ ਦਾ ਨਾਮ ਦਿੱਤਾ, ਤੇਰਾ ਸਰੀਰ ਖੁਦ ਦੱਸ ਰਿਹਾ ਤੈਨੂੰ ਵੀ ਹਾਂ ਤੇਰੇ ਤੇ ਕਿਹੋ ਜਿਹੀ ਖੁਰਾਕ ਖਾਈ ਆ। ਤੈਨੂੰ ਕਿਸੇ ਦੀ ਗਵਾਹੀ ਦੀ ਤਾਂ ਲੋੜ ਹੀ ਨਹੀਂ ਹੈਗੀ, ਤੇਰਾ ਸਰੀਰ ਖੁਦ ਦੱਸ ਰਿਹਾ ਤੈਨੂੰ ਵੀ ਤੂੰ ਇੰਨੀ ਕੁ ਖੁਰਾਕ ਖਾਈ ਆ ਭਾਈ, ਆ ਦੇਖ ਲੈ।
ਹਾਂ ਹੂੰ ਹੁਣ ਆ- ਆਪਾਂ ਮੁਰਗਿਆਂ ਨੂੰ ਖੁਰਾਕ ਸਮਝੀ ਜਾਂਦੇ ਆ, ਸਭ ਟੀਕਿਆਂ ਵਾਲੇ ਅਸਲ ਜ਼ਹਿਰ ਆ ਇਹ, ਸਹੀ ਗੱਲ ਹੈ।
ਜ਼ਹਿਰ। ਚਾਲੀ ਦਿਨ ਦੇ ਵਿੱਚ ਟੀਕੇ ਲਾ ਕੇ ਮੈਂ ਜੋ ਬੱਚੇ ਨੂੰ ਬਣਾ ਦੇਣਾ ਪੂਰਾ ਮੁਰਗਾ। ਔਰ ਉਹਦਾ ਕੁੜੀਆਂ ਨੂੰ ਬਹੁਤ ਬੁਰਾ ਅਸਰ ਆ, ਕੁੜੀਆਂ ਦੇ ਅ, ਸਮੇਂ ਤੋਂ ਪਹਿਲਾਂ ਮਾਹਵਾਰੀ ਅ, ਸ਼ੁਰੂ ਹੋ ਜਾਂਦੀ ਆ।
ਹੂੰ
ਕੁੜੀਆਂ ਨੂੰ ਤਾਂ ਇਹ ਮੁਰਗੇ ਬਿਲਕੁਲ ਨਹੀਂ ਖਾਣਾ ਚਾਹੀਦਾ ਨਾਨ ਵੈਜ। ਜੇ ਮੰਨ ਲਓ ਵੀ ਤੁ- ਤੁਸੀਂ ਨਹੀਂ ਰਹਿ ਸਕਦੇ ਤਾਂ ਭਾਈ ਹੋਰ ਬਥੇਰੇ ਤਰੀਕੇ ਆ। ਮ- ਦੇ- ਹਾਂ, ਦੇਸੀ ਮੁਰਗਾ ਹੋਇਆ, ਬੱਕਰਾ ਹੋਇਆ, ਠੀਕ ਹੈ ਨਾ, ਜੋ ਧਰਮ ਇਜਾਜ਼ਤ ਦਿੰਦਾ ਏ।
ਦੇਸੀ ਦੇਸੀ ਖਾ ਸਕਦੇ ਆ। ਹੂੰ ਹਾਂ।
ਆਪਣਾ ਤਾਂ ਮੈਂ ਤਾਂ ਕਹਿੰਦਾ ਵੀ ਮਾਸ ਮਛਲੀ ਤੋਂ ਦੂਰ ਹੀ ਰਹਿਣਾ ਚਾਹੀਦਾ ਬਾਈ, ਬਹੁਤ ਕੁਦਰਤ ਨੇ ਚੀਜ਼ਾਂ ਇਹੋ ਜਿਹੀਆਂ ਦਿੱਤੀਆਂ। ਦੇਖ, ਸ਼- ਜੰਗਲ ਦਾ ਸਭ ਨਾਲੋਂ ਤਾਕਤਵਰ ਜਾਨਵਰ ਕਿਹੜਾ ਏ? ਲੋਕ ਸ਼ੇਰ ਨਹੀਂ ਹੈਗਾ, ਹਾਥੀ ਆ।
ਫੇਰ ਹੂੰ ਹੂੰ ਹਾਥੀ ਨਹੀਂ ਖਾਂਦਾ।
ਹਾਥੀ ਮਾਸ ਖਾਂਦਾ ਹੈ, ਤਾਂ ਵੀ ਪਹਿਲੇ ਨੰਬਰ ਤੇ ਹਾਥੀ ਹੀ ਆਊਗਾ।
ਹੂੰ
ਜਿਹੜਾ ਵੈਜੀਟੇਰੀਅਨ ਆ ਨਾ, ਪਰ ਮਾਲਕ ਨੇ ਬਣਾਇਆ ਹੋਇਆ, ਉਧਰ ਨੂੰ ਤਾਂ ਜਾਂਦੇ ਹੀ ਨਹੀਂ ਹੈਗੇ ਸਾਡੇ ਲੋਕ ਖੁਦ ਆਪਣੇ।
ਹੂੰ
ਅੱਛਾ, ਹੁਣ ਆਹ ਨਾਨ ਵੈਜ ਤੇ ਯਾਦ ਆ ਗਿਆ, ਆ ਚੰਡੀਗੜ੍ਹ ਦੇ ਲਾਗੇ ਦੀ ਇੱਕ ਵੀਡੀਓ ਆਈ ਤੀ ਆ ਕੱਲ ਪਰਸੋਂ ਹੀ ਆਈ ਤੀ, ਮੈਂ ਵੀ ਪਾਈ ਆ ਉਹ, ਅਹ, ਤੇ ਉਹਨਾਂ ਦੇ ਹਾਂ, ਉਹ ਮੋਮੋਜ਼ ਵਾਲੀ, ਉਹ ਕੁੱਤੇ ਦਾ ਨਹੀਂ, ਉਹ ਕਹਿੰਦੇ ਬਿੱਲਾ ਦਾ ਸਿਰ ਰੱਖਿਆ ਵੱਢ ਕੇ।
ਉਹ ਜਿਹੜਾ ਕਿ ਜਿਹੜਾ ਕਹਿੰਦੇ ਕੁੱਤੇ ਦਾ ਸਿਰ ਵੀ ਅਹ, ਨਿਕਲਿਆ ਵਿੱਚ ਤੇ ਮੋਮੋਜ਼ ਵਾਲੀ।
ਹੁਣ ਤੁਸੀਂ ਆਪ ਦੱਸੋ, ਜਿਹੜੇ ਜੇ- ਜਿਹੜੇ ਲੋਕ ਉਹਨਾਂ ਕੋਲ ਖਾਣ ਜਾਂਦੇ ਆ, ਉਹ ਇੰਨਾ ਵੀ ਨਹੀਂ ਆਪਣੇ ਦਿਮਾਗ ਤੇ ਬੋਝ ਦਿੰਦੇ ਹੈਗੇ ਵੀ ਅਸ- ਜਿਹੜੇ ਆਪ ਸਾਫ਼ ਸੁਥਰੇ ਨਹੀਂ ਯਾਰ, ਤੁਹਾਨੂੰ ਸਾਫ਼ ਸੁਥਰਾ ਖਾਣਾ ਕਿਵੇਂ ਦੇ ਦੇਣਗੇ ਉਹ?
ਹਾਂ, ਸਹੀ ਗੱਲ ਹੈ ਬਾਈ।
ਤੇ ਹੁਣ ਸਾਨੂੰ ਇਜਾਜ਼ਤ ਦਿਓ ਜੀ, ਜੇ ਕੋਈ ਸਵਾਲ ਕਰਨਾ ਹੋਇਆ ਤਾਂ ਕਮੈਂਟਾਂ 'ਚ ਕਰਿਓ ਜੀ। ਚੰਗਾ ਜੀ, ਰੱਬ ਰਾਖਾ।
ਧੰਨਵਾਦ।